ਹੁਣ ਜਿਹੜੀ ਗੱਡੀ ਦਿਖਾਉਣ ਲੱਗਿਆ ਵੀਰੇ, ਇੰਨੀ ਕੁ ਵਧੀਆ, ਕੁੱਲ ਕਿੰਨੀ ਚੱਲੀ ਹੋਈ ਆ?
28,000।
28,000 ਕੁੱਲ ਚੱਲੀ ਹੋਈ, 1,30,000 ਦੀ। ਮੈਨੂੰ ਤਾਂ ਐਂ ਲੱਗਦਾ ਹੈਗਾ ਵੀ ਕਿਤੇ ਬਾਅਦ ਚ ਨਾ ਕਹਦੇ ਵੀ ਮੈਂ ਤਾਂ ਭੁੱਲ ਕੇ ਕਹਿਤਾ ਰੇਟ, ਜਿਹੜੇ ਰੇਟ ਦੱਸੇ ਨੇ ਬਾਈ ਦਾ, ਹਨਾ?
ਉਹ ਤਾਂ ਵੀਡੀਓ ਰਿਕਾਰਡ ਹੋ ਰਹੀ ਹੈ ਜੀ।
ਹਾਂ, ਉਹੀ ਕਹਿਣਾ ਵੀ ਕਿਤੇ ਬਾਅਦ ਚ ਤੇਰੇ ਦਿਮਾਗ 'ਚ ਆ ਵੀ ਮੈਂ ਭੁੱਲ ਗਿਆ ਯਾਰ, ਗਲਤੀ ਨਾਲ ਰੇਟ ਕਹਤੇ।
ਹਾਂ।
ਇੰਨੇ ਰੇਟ ਵਧੀਆ ਹਨਾ ਨਹੀਂ ਮਿਲਣੇ ਕਿਤੇ।
ਹਾਂਜੀ ਹਾਂ। ਬਾਕੀ ਔਰ ਇੱਕ ਗੱਲ ਹੋਰ ਦੱਸਾਂ, ਐਕਸੀਡੈਂਟ, ਇੰਜਨ ਗੇਅਰ ਤੇ ਡਾਕੂਮੈਂਟਸ ਦੀ ਆਪਣੀ ਸਾਰੀ ਗੱਡੀਆਂ ਦੀ ਗਾਰੰਟੀ ਹੋਊਗੀ ਬਈ।
ਠੀਕ ਹੈ ਜੀ। ਹਾਂਜੀ। ਹੂੰ ਜੀ ਜੀ। ਤੇ ਗਲਾਵਟ ਸ਼ਲਾਵਟ ਦੀ 2,60,000 ਦੀ ਆ।
ਉਹ ਵੀ
ਮਾਰਕੀਟ ਰੇਟ ਇਹਦਾ 3.5 3.10 ਹੈਗਾ ਹੀ ਹੈਗਾ ਗਾ।
ਫੀਲ ਵੀ ਲਗਜ਼ਰੀ ਵਾਲਾ, ਬਰਨ ਵਾਲਾ ਫੀਲ ਹੈ ਬਈ ਇਹਦੀ ਚਲਾਈ 'ਚ।
ਹਾਂ ਫੀਲ ਬਿਲਕੁਲ, ਚਲਾਉਣ 'ਚ ਵੀ ਸਵਾਦ ਬਰਨ ਵਾਲਾ ਹੀ ਇਹਦਾ।
ਹਾਂਜੀ ਹਾਂ, ਬਰਨ ਵਾਲਾ ਬਿਲਕੁਲ ਵੀਰੇ।
ਹਾਂਜੀ ਹਾਂ। ਤੇ ਇਹਦਾ ਕੀ ਹਿਸਾਬ ਕਿਤਾਬ ਆ ਜੀ?
ਇਹ 2010 ਮਾਡਲ ਆ ਜੀ।
ਜੀ।
ਆਪਣੀ ਸਾਰੀ ਗੱਡੀਆਂ ਦੀ ਇੱਕ ਗੱਲ ਹੋਰ, ਸਾਰੀ ਗੱਡੀਆਂ ਦੀ ਸਰਵਿਸ ਨਵੀਂ ਹੋਈ ਹੋਈ ਆ।
ਹਾਂ, ਅੱਛਾ, ਸਰਵਿਸ ਕਰੀ ਕਰਾਈ ਆ।
ਬਿਲਕੁਲ ਜੀ।
ਓ
ਇਹ ਵੀ ਫਸਟ ਓਨਰ ਆ ਜੀ, 2014 ਮਾਡਲ ਆ, ਦਸੰਬਰ 30 ਦੀ ਆ।
ਜੀ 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 ਜੀ
ਆਪਾਂ ਜੋ ਵੀ ਚੀਜ਼ ਆ ਦੱਸ ਕੇ ਦੇਵਾਂ ਵੀ ਬੰਦਾ ਉੱਥੋਂ ਦੂਰੋਂ ਚੱਲ ਕੇ ਆਵੇ, ਇਹ ਨਾ ਹੋਵੇ ਵੀ ਇੱਥੇ ਆ ਕੇ ਕੁਝ ਹੋਰ।
ਜੀ ਬਿਲ ਜੀ।
ਸਾਰੀ ਗੱਡੀਆਂ ਦੇ ਬੰਪਰ ਸ਼ੰਪਰ ਛੱਡ ਕੇ ਬਾਕੀ ਆਲਮੋਸਟ ਗੱਡੀਆਂ ਓਰੀਜਨਲ ਨੇ।
ਹਾਂਜੀ ਜੀ।
ਇਹਦੇ ਤਾਂ ਸਾਰੇ ਸ਼ੀਸ਼ੇ ਤੱਕ ਨਾਲ ਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ। ਲੈ ਵੀ ਅੱਜ ਇੱਕ ਨਿੱਕੇ ਜਿਹੇ ਪਿੰਡ 'ਚ ਲੈ ਕੇ ਆਏ ਆ, ਪਰ ਧਮਾਕਾ ਵੱਡਾ ਗਾ। ਪਿੰਡ ਬੇਸ਼ੱਕ ਨਿੱਕਾ ਗਾ, ਕਾਰਾਂ ਵੀ ਘੱਟ ਨੇ, ਪਰ ਸਾਰੀਆਂ ਅੱਤ ਨੇਗੀਆਂ। ਖੜੇ ਆ ਲਹਿਰੇ ਦੇ ਲਾਗੇ ਪਿੰਡ ਪਟਾਲ ਖੁਰਦ ਦੇ ਵਿੱਚ। ਗੱਲਬਾਤ ਕਰਦੇ ਆ, ਆਪਣੇ ਨਾਲ ਮੌਜੂਦ ਨੇ ਬਾਈ ਬਿੰਦਰ ਨਿਰਮਾਨ ਜੀ। ਬਾਈ ਨੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਹੈਗਾ, ਇੱਕ ਉਦਾਹਰਨ ਵੀ ਸੈੱਟ ਕੀਤੀ ਆ। ਜਿਹੜੇ ਨਵੇਂ ਮੁੰਡੇ ਬਾਹਰ ਜਾਣ ਦੀਆਂ ਗੱਲਾਂ ਕਰਦੇ ਨਾ, ਲੱਖਾਂ ਰੁਪਈਆ ਲਾ ਕੇ ਬਾਹਰ ਜਾਂਦੇ ਨੇ, ਇੱਥੇ ਬਾਈ ਨੇ ਕੰਮ ਸੈੱਟ ਕਰ ਲਿਆ। ਗੱਲਬਾਤ ਕਰਦੇ ਆ। ਬਾਕੀ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਵੀ ਅੱਜ ਜਿਹੜੀਆਂ ਗੱਡੀਆਂ ਦੇਣ ਜਾ ਰਹੇ ਆ, ਦਿੱਲੀ ਦੇ ਸੰਗਰੂਰ ਨਾਲੋਂ ਨੇੜੇ ਆ, ਉਹਨਾਂ ਖਰਚਾ ਤਾਂ ਵੈਸੇ ਵੀ ਘੱਟ ਜਾਂਦਾ। ਫੇਰ ਬਾਈ ਕਹਿੰਦਾ ਵੀ ਬਾਈ ਅਸੀਂ ਮਾਲ ਇਹੋ ਜਿਹਾ ਚੱਕਦੇ ਆ ਜਿਹੜਾ ਵਧੀਆ ਹੋਵੇ, ਮਾੜਾ ਮਾਲ ਨਹੀਂ ਚੱਕਦੇ। ਬੇਸ਼ੱਕ ਸਾਨੂੰ 5-4 ਹਜ਼ਾਰ ਆਮ ਨਾਲੋਂ ਵੱਧ ਲਾਉਣਾ ਪੈ ਜੇ, ਹਨਾ ਬਾਈ ਜੀ?
ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਿਹਤਾਂ
ਧੰਨਵਾਦ ਤੁਹਾਡਾ ਬਹੁਤ ਬਹੁਤ, ਸਾਡੇ ਪਿੰਡ ਆਏ ਹੋ।
ਠੀਕ ਹੈ, ਧੰਨਵਾਦ ਵੀਰ ਜੀ।
ਹਾਂਜੀ, ਕੰਮ ਧੰਦਾ ਬਸ ਕਿਰਪਾ ਜੀ ਮਾਲਕ ਦੀ।
ਤੇ ਕੰਮ ਧੰਦਾ ਕਿਵੇਂ ਆ? ਅੱਛਾ ਬਾਈ ਜੀ, ਕਾਲਾ ਝੋਟਾ ਖੜਾ ਰੱਖਿਆ ਹਨਾ, ਗੱਡੀਆਂ ਪਿੱਛੇ ਖੜੀਆਂ ਨੇ, ਵਰਨਾ ਵੀ ਖੜੀ ਆ, i10 ਵੀ ਖੜੀ ਆ, ਸਕੋਰਪੀਓ ਵੀ ਖੜੀ ਆ ਨੇ, ਸਵਿਫਟ ਵੀ ਖੜੀ ਆ ਤੇ ਇੱਕ ਅਲਟੋ ਵੀ ਖੜੀ ਆ ਬਾਈ ਹੁਣਾਂ ਕੋਲੇ।
ਹਾਂਜੀ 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 ਹਾਂਜੀ।
ਬਜਟ ਦੀਆਂ ਕਾਰਾਂ ਨੇਗੀਆਂ, ਸੰਪਰਕ ਕਰ ਲਓ, ਸਕਰੀਨ ਤੇ ਨੰਬਰ ਦਿੱਤਾ ਹੈ। ਬਹੁਤ ਹੀ ਜਾਇਜ਼ ਬਾ ਕਮਾਲ ਰੇਟਾਂ ਦੇ ਵਿੱਚ ਸਾਰੀਆਂ ਗੱਡੀਆਂ ਰਹਿਣਗੀਆਂ। ਬਾਈ ਜੀ ਦਿਓ ਡਿਟੇਲ ਇਹਦੀ ਜੀ।
ਇਹ ਜੀ 2014 ਮਾਡਲ ਹੈ, ਫਸਟ ਓਨਰ ਹੈ, ਸਾਰੀ ਵਾਂਗੂ ਗੱਡੀ ਓਰੀਜਨਲ ਆ, ਬੰਪਰ ਸ਼ੰਪਰ ਛੱਡ ਕੇ।
ਜੀ ਜੀ ਓਕੇ ਜੀ,
ਹਾਂਜੀ, ਫਸਟ ਓਨਰ ਦੀ ਕਾਰ ਹੈ।
ਠੀਕ ਹੈ। ਟਾਇਰ ਜਮਾਂ ਹੀ ਨਵੇਂ ਨੇ, ਟਾਇਰਾਂ ਤੇ ਇੱਕ ਵਾਰੀ ਨਿਗਾਹ ਮਰਵਾ ਦਿਓ ਜ਼ਰੂਰ ਜੀ।
ਹਾਂ, ਅਲੋਏ ਟਾਇਰ ਲੱਗੇ ਹੋਏ ਨੇ ਲਗਭਗ ਸਾਰੀਆਂ ਗੱਡੀਆਂ ਦੇ।
ਠੀਕ ਹੈ ਜੀ।
ਹਾਂਜੀ, ਇਹਦਾ ਰੇਟ ਹੈ ਜੀ 5,15,000।
ਕੀ ਹਿਸਾਬ ਕਿਤਾਬ ਆ ਵੀਰ ਜੀ ਇਹਦਾ? 5,15,000 ਦੇ ਵਿੱਚ ਬਾਈ ਜੀ ਬਹੁਤ ਹੀ ਵਾਕਮਾਲ ਰੇਟ ਨੇ, NOC ਮਿਲੂਗੀ।
ਹਾਂਜੀ
ਜੇ ਬਾਈ ਹਰਿਆਣੇ ਵਾਲਾ ਬਾਰਡਰ ਵੀ ਨੇੜੇ ਆ ਉਹਨਾਂ ਨੂੰ ਤਾਂ ਉਹ ਇਹ ਹੋਰ ਵੀ ਸੋਨੇ ਤੇ ਸੁਹਾਗਾ ਰਹੂਗਾ, ਹਨਾ ਜੀ?
ਹਾਂਜੀ ਹਾਂਜੀ ਵੀਰ ਜੀ।
ਅਗਲੀ ਆ ਗਈ ਜੀ ਸਵਿਫਟ 807 ਨੰਬਰ, ਇਹਦਾ ਕੀ ਹਿਸਾਬ ਕਿਤਾਬ ਆ ਜੀ?
ਹਾਂਜੀ, ਇਹ ਵੀ 2014 ਹੈ ਜੀ।
ਜੀ ਅੱਛਾ, ਇਹ ਸੈਕਿੰਡ ਓਨਰ ਆ ਜੀ।
ਇਹ ਸੈਕਿੰਡ ਓਨਰ ਆ। ਇਹ ਪੰਜਾਬ ਦਾ ਨੰਬਰ ਹੈ ਜੀ, ਸੰਗਰੂਰ ਦਾ ਨੰਬਰ ਹੈ।
ਠੀਕ ਆ, ਹਾਂਜੀ, ਸੰਗਰੂਰ ਦਾ ਨੰਬਰ।
ਹਾਂਜੀ ਹਾਂਜੀ।
ਓਕੇ ਜੀ।
ਤੇ ਜੀ,
ਗੱਡੀ ਇਹ ਵੀ ਸਾਰੀ ਵਾਂਗੂ ਓਰੀਜਨਲ ਆ। ਸਾਰੀ ਗੱਡੀਆਂ ਦੇ ਬੰਪਰ ਸ਼ੰਪਰ ਛੱਡ ਕੇ ਬਾਕੀ ਆਲਮੋਸਟ ਗੱਡੀਆਂ ਓਰੀਜਨਲ ਨੇ।
ਹਾਂਜੀ ਜੀ,
ਇਹਦੇ ਤਾਂ ਸਾਰੇ ਸ਼ੀਸ਼ੇ ਤੱਕ ਨਾਲ ਦੇ ਆ।
ਬਿਲਕੁਲ ਜੀ। ਬਾਕੀ ਮਾੜੀ ਮੋਟੀ ਟੱਚਿੰਗ ਫਚਿੰਗ ਦੇਖੋ, ਸੜਕਾਂ ਦੀ ਚੱਲਦੀਆਂ ਨੇ ਗੱਡੀਆਂ, ਹੁੰਦੀ ਹੋਈ ਆ ਜਾਂ ਬੰਪਰ ਦੀ ਕਹਿ ਲਓ।
ਹਾਂਜੀ ਬਾਈ, ਆਪਾਂ ਦੇਖ ਲੋਕਾਂ ਵਾਂਗੂ ਇਹ ਨਹੀਂ ਵੀ ਓਰੀਜਨਲ ਆ ਹਨਾ, ਆਪਾਂ ਜੋ ਵੀ ਚੀਜ਼ ਆ ਦੱਸ ਕੇ ਦੇਵਾਂ ਵੀ ਬੰਦਾ ਉੱਥੋਂ ਦੂਰੋਂ ਚੱਲ ਕੇ ਆਵੇ, ਇਹ ਨਾ ਹੋਵੇ ਵੀ ਇੱਥੇ ਆ ਕੇ ਕੁਝ ਹੋਰ ਨਿਕਲੇ।
ਜੀ ਜੀ, ਬਿਲਕੁਲ, ਉੱਥੋਂ ਕੁਝ ਹੋਰ ਤੇ ਇੱਥੇ ਨਿਕਲੇ ਹੋਰ, ਫਿਰ ਬੰਦਾ ਨਿਰਾਸ਼ ਹੁੰਦਾ।
ਹਾਂਜੀ ਬਿਲਕੁਲ ਜੀ,
10 ਬੰਦਿਆਂ ਨੂੰ ਕਹਿੰਦਾ ਯਾਰ ਉਹਦੇ ਕੋਲੇ ਨਾ ਜਾਇਓ, ਤਾਂ ਗੱਡੀਆਂ ਮਾੜੀਆਂ ਹੁੰਦੀਆਂ ਨੇ, ਹਨਾ।
ਬਿਲਕੁਲ ਜੀ ਬਿਲਕੁਲ।
ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਆ ਜੀ 3,90,000।
3,90,000 ਚ 14 ਮਾਡਲ। ਬਹੁਤ ਵੀਰੇ ਕਾਰ ਬਾਜ਼ਾਰਾਂ ਤੇ ਮੈਂ ਜਾਂਦਾ ਗਾ, ਜਿਹੜੀ ਕੰਡੀਸ਼ਨ ਗੱਡੀ ਦੀ ਆ ਉਸ ਮੁਤਾਬਕ ਕਿਤੇ ਮੈਂ ਰੇਟ ਨਹੀਂ ਸੁਣਦਾ ਹੈਗਾ।
ਹਾਂਜੀ ਹਾਂਜੀ
ਬਹੁਤ ਵਧੀਆ ਤੁਹਾਡੇ ਜਾਇਜ਼ ਰੇਟ ਨੇਗੇ।
ਹਾਂਜੀ ਹਾਂਜੀ।
ਅੱਗੇ ਆ ਗਈ ਬਾਈ, ਕਹਿੰਦੇ ਹੁੰਦੇ ਨੇ ਵਰਨਾ ਬਿਨਾਂ ਨਹੀਂ ਸਰਨਾ, ਇਹ ਮੈਂ ਕਹਿਣਾ ਹੁੰਦਾ ਹਮੇਸ਼ਾ। ਵਰਨਾ ਦਾ ਕੀ ਹਿਸਾਬ ਕਿਤਾਬ ਆ ਜੀ?
ਇਹ ਵੀ 2014 ਹੈ ਜੀ।
ਅੱਛਾ ਜੀ
ਇਹ 14 ਦੇ ਦਸੰਬਰ 30 ਦੀ ਗੱਡੀ ਆ, ਫਸਟ ਓਨਰ ਆ ਇਹ ਵੀ, ਤੇ ਇਹਦੀ ਡਿਮਾਂਡ ਆ ਜੀ 4.5 ਲੱਖ।
ਜੀ ਜੀ। ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਗਾ, 14 14 14 ਬਾਈ ਜਿਹੜੇ ਉਹ ਨੰਬਰ ਜਿਹਦਾ ਆਪਾਂ ਦਾ ਹਿਸਾਬ ਨਹੀਂ, ਮੈਨੂੰ ਲੱਗਦਾ ਜਿਹੜੇ ਵੀਡੀਓ ਦੇਖਣਗੇ ਕਿਤੇ ਆਹ ਚੱਕਰਾਂ ਦੇ ਨਾ ਪੈਣ ਵੀ ਨੰਬਰ ਲਾ ਲਈ ਅੱਜ ਨਾ, ਉਹ ਸੱਟਾ ਸੁੱਟਾ ਕਹਿੰਦੇ ਨੇ ਵੀ ਬਾਈ 14 14 ਹੀ ਕਰੀ ਜਾਂਦਾ ਹੈਗਾ।
ਹਾਂਜੀ ਹਾਂਜੀ <laughs> ਹਾਂਜੀ ਹਾਂ, ਉਹ ਵੀ ਕੰਮ ਹੋ ਗਿਆ।
ਹਾਂਜੀ ਹਾਂਜੀ, ਸਪੈਸ਼ਲ ਲਾਏ ਲੱਗੇ ਹੋਏ ਨੇ ਹਨਾ ਜੀ।
ਹਾਂਜੀ,
ਤੇ ਇੱਕ ਵਾਰੀ ਡਿਟੇਲ ਦੇ ਦਿਓ ਜੀ ਪੂਰੀ।
ਇਹ ਵੀ ਫਸਟ ਓਨਰ ਆ ਜੀ, 2014 ਮਾਡਲ ਆ, ਦਸੰਬਰ 30 ਦੀ ਆ।
ਜੀ ਜੀ ਜੀ।
ਬੰਪਰ ਸ਼ੰਪਰ ਛੱਡ ਕੇ ਇਹ ਵੀ ਗੱਡੀ ਓਰੀਜਨਲ ਆ।
1.6 ਹੈ ਜੀ।
1.6 ਆ ਜੀ, ਸੀਟ ਸੂਟ ਕਵਰ ਨਵੇਂ ਲੱਗੇ ਆ।
ਜੀ ਜੀ।
ਮਤਲਬ ਬੰਦੇ ਨੂੰ ਕਿਸੇ ਵੀ ਗੱਡੀ ਦੀ, ਆਪਣੀ ਸਾਰੀ ਗੱਡੀਆਂ ਦੀ ਇੱਕ ਗੱਲ ਹੋਰ, ਸਾਰੀ ਗੱਡੀਆਂ ਦੀ ਸਰਵਿਸ ਨਵੀਂ ਹੋਈ ਹੋਈ ਆ।
ਹਾਂ, ਅੱਛਾ, ਸਰਵਿਸ ਕਰੀ ਕਰਾਈ ਆ।
ਬਿਲਕੁਲ ਜੀ, 10,000 ਰੁਪਈਆ ਬੰਦੇ ਦਾ ਉਹ ਬਚਦਾ
ਓਕੇ ਜੀ, ਬਿਲਕੁਲ ਬਾਈ ਜੀ। ਵੱਡੀ ਗੱਲ ਤਾਂ ਇੱਥੇ ਆ ਗਈ ਵੀ 10,000 ਤਾਂ ਤੁਹਾਡਾ ਪਹਿਲਾਂ ਹੀ ਬਚਾਤਾ, ਜਿਹੜਾ ਇੰਨੀ ਕੁ ਬਚਤ ਆਪਾਂ ਕਹਿੰਦੇ ਹੁੰਦੇ ਵੀ ਯਾਰ ਘਟਵਾ ਲਈ, ਉਹ ਪਹਿਲਾਂ ਹੀ ਘਟਿਆ ਪਿਆ। ਬਾਕੀ ਗੱਲਬਾਤ ਤੁਸੀਂ ਆ ਕੇ ਕਰ ਲਓ, ਹੋਰ ਵੀ ਬਾਈ ਮਾਣ ਤਾਣ ਜ਼ਰੂਰ ਕਰੂਗਾ ਹਨਾ ਬਾਈ ਜੀ। ਤੇ ਇਹਦਾ ਰੇਟ ਦੱਸ ਦਿਓ ਜੀ।
ਜਿਹੜਾ ਤੁਹਾਡਾ ਨਾਂ ਲੈ ਕੇ। ਇਹਦਾ 4.5 ਲੱਖ ਜੀ।
4.5 ਲੱਖ ਜੀ।
ਹਾਂਜੀ
ਅੱਗੇ ਆ ਗਈ ਜੀ ਬਜਟ ਵਾਲੀਆਂ ਗੱਡੀਆਂ, ਪਰ ਫੰਕਸ਼ਨ ਸਾਰੇ ਜਿਹੜੇ ਕਹਿੰਦੇ ਨੇ ਲਗਜ਼ਰੀ ਕਾਰਾਂ ਵਾਲੇ ਹੁੰਦੇ ਨੇ ਹਨਾ ਜੀ।
ਹਾਂਜੀ। ਫੀਲ ਵੀ luxury ਵਾਲਾ, ਬਰਨ ਵਾਲਾ ਫੀਲ ਹੈ ਬਈ ਇਹਦੀ ਚਲਾਈ 'ਚ।
i10, ਹਾਂ ਫੀਲ ਬਿਲਕੁਲ, ਚਲਾਉਣ 'ਚ ਵੀ ਸਵਾਦ ਬਰਨ ਵਾਲਾ ਹੀ ਇਹਦਾ।
ਹਾਂਜੀ ਹਾਂ, ਬਰਨ ਵਾਲਾ ਬਿਲਕੁਲ ਵੀਰੇ।
ਹਾਂਜੀ ਹਾਂ। ਤੇ ਇਹਦਾ ਕੀ ਹਿਸਾਬ ਕਿਤਾਬ ਆ ਜੀ?
ਇਹ 2010 ਮਾਡਲ ਆ ਜੀ, ਇਹ ਫਸਟ ਓਨਰ ਆ, ਤੇ ਇਹਦੀ ਡਿਮਾਂਡ ਆ ਜੀ 1,40,000।
ਜੀ ਜੀ। 1,40,000 ਦੀ 2010 ਜੀ, ਫਸਟ ਓਨਰ। ਨੰਬਰ ਕਿੱਥੋਂ ਦਾ ਜੀ ਇਹ?
ਦਿੱਲੀ ਜੀ,
ਦਿੱਲੀ ਦਾ, NOC ਦੇ ਨਾਲ ਜੀ ਹਨਾ ਜੀ।
NOC ਨਾਲ ਬਿਲਕੁਲ ਜੀ,
ਟਾਇਰਾਂ ਤੇ ਨਿਗਾਹ ਮਾਰ ਲਓ, ਟਾਇਰ ਵੀ ਸੋਹਣੇ ਪਏ ਨੇ ਤੇ ਗੱਡੀ ਲਗਭਗ ਅੱਖਾਂ ਦੱਸਦੀਆਂ ਨੇ ਵੀ ਓਰੀਜਨਲ ਹੀ ਆ ਗੱਡੀ।
ਓਰੀਜਨਲ ਆ। ਹਾਂਜੀ ਹਾਂ, ਚੱਲੀ ਵੀ ਕੁਛ ਨਹੀਂ, ਇਹ ਮੈਨੂੰ ਲੱਗਦਾ 70-75 ਹਜ਼ਾਰ ਹੋਊਗੀ ਜੀ।
ਠੀਕ ਹੈ ਜੀ, ਓਕੇ ਜੀ।
ਹਾਂਜੀ ਹਾਂ।
ਅੱਛਾ, ਇਹ ਵੇਰੀਐਂਟ ਕਿਹੜਾ ਹੈਗਾ ਜੀ?
ਇਹ ਮੈਗਨਾ ਜੀ।
ਮੈਗਨਾ ਜੀ।
ਹਾਂਜੀ, 1.2।
ਠੀਕ ਹੈ ਜੀ, 1.2 ਜੀ।
ਹਾਂਜੀ
ਉਹ 1.6 ਆ ਥੋੜਾ, ਤਾਂ ਹੀ ਤੇ ਗੋਲੀ ਹੁੰਦੀਆਂ ਨੇ ਅਸਲ 'ਚ ਗੱਡੀਆਂ। ਇਹ ਵੀ ਮੈਂ ਰੱਖੀ ਆ ਬਹੁਤ, ਇਹ ਵੀ ਗੋਲੀ ਵਾਂਗੂ ਹੀ ਨਿਕਲਦੀਆਂ ਨੇ ਗੱਡੀਆਂ ਹਨਾ ਜੀ।
ਹਾਂਜੀ ਹਾਂ, ਬਈ ਚਲਾਣ ਦਾ ਸਵਾਦ ਇਹਦਾ ਵਰਨਾ ਵਰਗੇ ਜੀ।
ਬਿਲਕੁਲ ਬਿਲਕੁਲ ਹੈਗਾ ਜੀ। ਅੱਗੇ ਫੇਰ ਇਹਦੀ ਭੈਣ ਆ ਗਈ ਬਾਈ ਜੀ।
ਗੋਲਡਨ ਚ ਹਨਾ ਜੀ?
ਹਾਂਜੀ।
ਤੇ ਇਹ ਨੰਬਰ ਇਹ ਵੀ ਦਿੱਲੀ ਹੈ ਜੀ?
ਨੰਬਰ ਇਹ ਵੀ ਦਿੱਲੀ ਆ।
ਅੱਛਾ ਜੀ।
ਇਹ ਵੀ 2010 ਆ।
ਠੀਕ ਹੈ ਜੀ।
ਇਹ ਵੀ ਫਸਟ ਓਨਰ ਆ।
ਠੀਕ ਹੈ ਜੀ।
ਹਾਂਜੀ।
ਫਸਟ ਓਨਰ 2010। ਲੈ ਵੀ ਪਹਿਲਾਂ 14 ਸੀਰੀਜ਼ ਚੱਲੀ ਤੀ, ਹੁਣ 10 ਚੱਲ ਪਈ।
ਹਾਂਜੀ ਹਾਂ, ਹਾਂਜੀ ਹਾਂ।
ਹਨਾ ਜੀ? ਹੁਣ ਜਿਹੜੇ ਬਾਈ ਅਗਲਾ ਹਿਸਾਬ ਲਾ ਲਿਓ ਭਾਈ ਤੁਸੀਂ। ਤੇ ਟਾਇਰ ਟੂਰ ਸੋਹਣੇ ਪਏ ਨੇ, ਨਵੇਂ ਪਏ ਨੇ।
ਹਾਂ, ਇਹ ਵੀ ਗੱਡੀ ਆਲਮੋਸਟ ਓਰੀਜਨਲ ਹੀ ਆ ਜੀ, ਬੰਪਰ ਸ਼ੰਪਰ ਛੱਡ ਕੇ ਸ਼ੀਸ਼ੇ ਇਹਦੇ ਵੀ ਸਾਰੇ ਨਾਲ ਦੇ ਆ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਦੀ ਦੇ ਦੋਗੇ, ਕਿੰਨੀ ਕੁ ਚੱਲੀ ਹੋਈ ਹੈ?
ਇਹ ਵੀ 1,40,000 ਦੀ ਦੇ ਦਾਂਗੇ, first owner.
Same rate, same model.
ਹਾਂਜੀ ਹਾਂ, ਬਸ ਕਲਰ ਦਾ ਫਰਕ ਆ ਥੋੜਾ।
ਲਓ ਜੀ ਬਾਈ, ਜਿਹਨੂੰ ਜਿਹੜਾ ਕਲਰ ਪਸੰਦ ਆ ਉਹ ਲੈ ਜਾਓ। ਗੱਡੀਆਂ 'ਚ ਦੋਹਾਂ 'ਚ ਇੱਕ ਪੈਸੇ ਦੀ ਕਮੀ ਨਹੀਂ, ਹਨਾ ਜੀ?
ਹਾਂਜੀ ਹਾਂ।
ਆਹ ਆ ਗਈ ਜੀ ਪੰਜਾਬੀਆਂ ਦੀ ਪਸੰਦ ਦਾ ਗੱਡੀ ਸਵਿਫਟ।
ਸਵਿਫਟ,
ਇਹਦਾ ਕੀ ਹਿਸਾਬ ਕਿਤਾਬ ਵੀਰ ਜੀ?
ਇਹ 2011/12 ਹੈ ਤੀਜਾ ਓਨਰ ਹੈ।
ਜੀ। ਅੱਛਾ,
2,60,000 ਦੀ ਦੇਣੀ ਹੈ।
2011/12, 260 ਦੀ, ਬਹੁਤ ਵਧੀਆ ਜਾਇਜ਼ ਰੇਟ ਆ ਹਨਾ ਵੀਰੇ?
12, 260 ਦੀ। ਹਾਂਜੀ ਹਾਂ।
ਬਾਈ ਦਰਸ਼ਕੋ, ਆਹ ਰੇਟ ਦੇ ਵਿੱਚ ਗੱਡੀ 12 ਮਾਡਲ ਨਹੀਂ ਮਿਲਦੀ, ਕਿਤੋਂ ਨਹੀਂ ਮਿਲਦੀ। ਇਹ 11/12 ਗੀ, 2,60,000 ਦੀ ਆ। ਮਾਰਕੀਟ ਰੇਟ ਇਹਦਾ 3.5 3.10 ਹੈਗਾ ਹੀ ਹੈਗਾ ਗਾ, ਪਰ ਬਾਈ ਦੇ ਰਿਹਾ ਹੈਗਾ।
ਅਲਾਏ ਚੈੱਕ ਕਰੋ ਜੀ, ਬਾਕੀ ਅਲਾਏ 17 ਇੰਚ ਦਾ ਅਲਾਏ ਲੱਗੇ ਹੋਏ ਆ।
ਬਿਲਕੁਲ ਹਾਂ ਜੀ ਹਾਂ।
ਇਹ ਗੱਡੀ ਪੂਰੀ ਸ਼ੌਂਕੀ ਗੱਡੀ ਆ ਜੀ, ਸੀਟ ਕਵਰ ਨਵੇਂ ਪਏ ਹੋਏ ਆ ਇਹਦੇ 'ਚ, ਮਤਲਬ ਐਂਡਰੋਇਡ ਲੱਗਿਆ, ਬੇਸ ਵਗੈਰਾ, 1 ਰੁਪਈਆ ਲਾਉਣ ਦੀ ਲੋੜ ਨਹੀਂ, ਸਰਵਿਸ ਤੱਕ ਬੀਮਾ ਤੱਕ ਨਵਾਂ ਗੱਡੀ ਦਾ।
ਅੱਛਾ ਜੀ, ਓਕੇ। ਅੱਛਾ ਜੀ।
ਹਾਂਜੀ ਹਾਂ,
ਲੈ ਵੀ ਬਾਈ ਆਹ ਤਾਂ ਮੌਕਾ ਹੀ ਆ, ਇਹਨੂੰ ਗੱਡੀ ਨੂੰ ਮੈਨੂੰ ਲੱਗਦਾ ਲੈ ਕੇ ਤਾਂ ਇੱਕ ਗਾਹਕ ਜਾਊਗਾ, ਪਰ ਕਸਟਮਰ ਬਾਈ ਬਹੁਤ ਆਉਣਗੇ। ਤੇ ਫੋਨ ਸਭ ਤੋਂ ਵੱਧ ਮੈਂ ਗਾਰੰਟੀ ਦਿੰਦਾ ਇਹਦੇ ਆਉਣਗੇ, ਕਿਉਂਕਿ ਜੋ ਗੱਡੀ ਦੇ ਵਿੱਚ ਲੱਗਿਆ ਹੋਇਆ ਤੇ ਜੋ ਗੱਡੀ ਦਾ ਰੇਟ ਆ ਉਹ ਕਿਤੇ ਨਹੀਂ ਮਿਲਣਾ ਇਸ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂ, ਜੋ ਕੁਝ ਆਪਾਂ ਨੂੰ ਚਾਹੀਦਾ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਲਾ ਲਓ, ਹਰ ਇੱਕ ਦੀ ਚੋਇਸ ਆ ਹਨਾ, ਅਲਾਏ ਵਗੈਰਾ, ਬੇਸ ਵਗੈਰਾ, ਉਹ ਸਾਰਾ ਕੁਝ ਮੌਜੂਦ ਆ ਗੱਡੀ 'ਚ
ਹਾਂਜੀ ਹਾਂ, ਬਿਲਕੁਲ, ਹਾਂਜੀ ਹਾਂ, ਬਿਲਕੁਲ, ਜੀ ਬਿਲਕੁਲ ਬਿਲਕੁਲ। ਬਾਈ ਇਹ ਗੱਡੀ ਦੇਖ ਲਓ, ਨਿਗਾਹ ਮਾਰ ਲਓ, ਏ ਕਲਾਸ ਗੱਡੀ ਆ, ਮੇਰੇ ਖਿਆਲ 'ਚ ਓਰੀਜਨਲ ਹੀ ਲੱਗ ਰਹੀ ਆ ਬਾਈ, ਮਾੜੀ ਮੋਟੀ ਟੱਚਿੰਗ ਮਚਿੰਗ ਹੈ ਨਾ ਜੀ?
ਆਲਮੋਸਟ। ਹਾਂ, ਸਾਰੀ ਗੱਡੀਆਂ ਮੈਂ ਤੁਹਾਨੂੰ ਦੱਸਾਂ ਬੰਪਰ ਸ਼ੰਪਰ ਨੇ ਬਾਕੀ। ਔਰ ਇੱਕ ਗੱਲ ਹੋਰ ਦੱਸਾਂ, ਐਕਸੀਡੈਂਟ, ਇੰਜਨ ਗੇਅਰ ਤੇ ਡਾਕੂਮੈਂਟਸ ਦੀ ਆਪਣੀ ਸਾਰੀ ਗੱਡੀਆਂ ਦੀ ਗਾਰੰਟੀ ਹੋਊਗੀ, ਉਹ ਵੀ।
ਠੀਕ ਹੈ ਜੀ। ਹਾਂਜੀ, ਹੂੰ ਜੀ ਜੀ। ਤੇ ਗਲਾਵਟ ਸ਼ਲਾਵਟ ਦੀ ਉਹ ਵੀ। ਲੈ ਵੀ ਬਾਈ ਸਾਰੀਆਂ ਬਾਈ ਨੇ ਗਾਰੰਟੀਆਂ ਦਿੱਤੀਆਂ ਨੇ, ਬਾਕੀ ਤੁਸੀਂ ਆਓ ਤੇ ਗੱਲਬਾਤ ਕਰੋ।
ਹਾਂਜੀ ਹਾਂਜੀ
ਹੁਣ ਤੁਹਾਨੂੰ ਮਹਿੰਦਰਾ ਦਾ ਘੋੜਾ ਦੇਣ ਲੱਗੇ ਆ, ਹਨਾ ਜੀ?
ਹਾਂਜੀ ਹਾਂ ਹਾਂਜੀ।
ਹਾਂਜੀ, ਕੀ ਹਿਸਾਬ ਕਿਤਾਬ ਆ ਬਾਈ ਸਕਾਰਪੀਓ ਦਾ?
ਇਹ ਜੀ 2013 ਦੀ ਮੈਨੂਫੈਕਚਰਿੰਗ ਆ, ਰਜਿਸਟਰਡ ਆ ਇਹ 2014 ਦੇ ਦਸੰਬਰ 20 ਦੀ।
ਜੀ। ਓਕੇ ਜੀ।
ਹਾਂਜੀ
13/14 ਹੋ ਗਈ ਜੀ।
ਹਾਂਜੀ, 13/14 ਹੋ ਗਈ, ਫਸਟ ਓਨਰ ਆ, 18 ਇੰਚ ਅਲਾਏ ਟਾਇਰ ਲੱਗੇ ਆ ਇਹਦੇ।
ਜੀ ਓਕੇ ਜੀ। ਅਲਾਏ ਅਲੂਏ ਘੈਂਟ ਲੱਗੇ ਹੋਏ ਨੇ, ਉਹ ਵੀ ਪੂਰੇ ਸੋਹਣੇ।
ਹਾਂਜੀ, ਪੂਰੀ ਸ਼ੌਂਕੀਆ ਗੱਡੀ ਹੈ, ਤੁਸੀਂ ਦੇਖ ਹੀ ਸਕਦੇ ਹੋ।
ਹੂੰ
ਇਹ 'ਚ ਵੀ ਲਾ ਲਓ ਸੀਟ ਸੂਟ ਕਵਰ, ਐਂਡਰੋਇਡ ਵਗੈਰਾ ਸਾਰਾ ਕੁਝ ਲੱਗਾ।
ਹੂੰ ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕੀ ਹਿਸਾਬ ਕਿਤਾਬ ਆ ਜੀ ਰੇਟ ਰੂਟ ਦਾ?
ਇਹ ਦੇ ਦਾਂਗੇ ਜੀ 3,65,000 ਰੁਪਈਆਂ ਦੀ।
ਲੈ ਵੀ ਬਾਈ 3,65,000 ਦੀ, 13/14 14 ਜੀ।
ਹਾਂਜੀ, 14। ਹਾਂਜੀ,
ਬਾਈ ਹੈਰਾਨ ਕਰੀ ਜਾਂਦਾ ਹੈਗਾ, ਜਾਂ ਤਾਂ ਇਹ ਰੇਟ ਭੁੱਲ ਗਿਆ ਜਾਂ ਫਿਰ ਇਹ ਬੰਦਾ ਜਮੀ ਇਮਾਨਦਾਰੀ ਨਾਲ ਕੰਮ ਕਰਦਾ, ਗੱਲਾਂ ਦੋਹਾਂ ਚੋਂ ਇੱਕ ਆ।
ਆਪਣਾ ਮਾਰਜਨ ਹੀ ਸਾਰਾ ਜੀ ਬਸ 5-5, 10-10 ਹਜ਼ਾਰ ਦਾ।
ਅੱਛਾ ਜੀ।
ਹਾਂਜੀ ਹਾਂ।
10,000 ਰੁਪਈਆ ਕਮਾ ਕੇ ਵੀਰ ਦੇ ਰਿਹਾ ਹੈਗਾ।
ਹਾਂਜੀ।
ਮੈਨੂੰ ਤਾਂ ਐਂ ਲੱਗਦਾ ਹੈਗਾ ਵੀ ਕਿਤੇ ਬਾਅਦ ਚ ਨਾ ਕਹਿ ਦੇ ਵੀ ਮੈਂ ਤਾਂ ਭੁੱਲ ਕੇ ਕਹਿਤਾ ਰੇਟ, ਜਿਹੜੇ ਰੇਟ ਦੱਸੇ ਨੇ ਬਾਈ ਤਾਂ ਹਨਾ।
ਉਹ ਤਾਂ ਵੀਡੀਓ ਰਿਕਾਰਡ ਹੋ ਰਹੀ ਹੈ ਜੀ।
ਹਾਂ, ਉਹੀ ਕਹਿਣਾ ਵੀ ਕਿਤੇ ਬਾਅਦ ਚ ਤੇਰੇ ਦਿਮਾਗ 'ਚ ਆ ਵੀ ਮੈਂ ਭੁੱਲ ਗਿਆ ਯਾਰ, ਗਲਤੀ ਨਾਲ ਰੇਟ ਕਹੇ ਤੇ ਇੰਨੇ ਰੇਟ ਵਧੀਆ ਹਨਾ ਨਹੀਂ ਮਿਲਣੇ ਕਿਤੇ।
ਹਾਂ ਹਾਂਜੀ ਹਾਂ।
ਬੇਨਤੀ ਆ ਵੀਡੀਓ ਨੂੰ ਸ਼ੇਅਰ ਕਰ ਦਿਓ। ਆਜੋ ਹੁਣ ਆਲਟੋ ਵੱਲ ਚੱਲਦੇ ਆਪਾਂ।
ਹਾਂਜੀ ਹਾਂ।
ਹੁਣ ਜਿਹੜੀ ਗੱਡੀ ਦਿਖਾਉਣ ਲੱਗਿਆ ਵੀਰੇ, ਇੰਨੀ ਕੁ ਵਧੀਆ, ਕੁੱਲ ਕਿੰਨੀ ਚੱਲੀ ਹੋਈ ਆ?
28,000।
28,000 ਕੁੱਲ ਚੱਲੀ ਹੋਈ, 1,30,000 ਦੀ ਆਲਟੋ ਆ ਵੀਰੇ। ਬਹੁਤ ਹੀ ਸ਼ਾਨਦਾਰ ਗੱਡੀ, ਨਹੀਂ ਮਿਲਣੀ ਇਸ ਮੁੱਲ ਦੇ ਵਿੱਚ ਜਿਹੜਾ ਮੁੱਲ ਦਾ ਦੱਸਿਆ ਤੁਹਾਨੂੰ। ਤੇ ਗੱਡੀ ਕਨੀ ਨਿਗਾਹ ਮਰਵਾ ਦੇ ਬਾਈ, ਆਲਮੋਸਟ ਜਮੀ ਜੈਨੂਅਨ ਆ ਹਨਾ ਜੀ?
ਹਾਂਜੀ ਹਾਂ, ਸ਼ੀਸ਼ੇ ਵਗੈਰਾ ਸਾਰੇ ਨਾਲ ਦੇ ਆ, ਸਟਿੱਪਣੀ ਤੱਕ ਨਾਲ ਦੀ ਆ ਗੱਡੀ ਦੀ ਬਾਈ।
ਓਕੇ ਜੀ। ਅੱਛਾ ਜੀ।
ਹਾਂਜੀ ਹਾਂ।
ਤੇ ਬਾਈ ਨਿਗਾਹ ਮਾਰ ਲਓ ਗੱਡੀ ਕਨੀ, 1,30,000 ਦੀ ਗੱਡੀ ਆ ਬਾਈ, ਸਾਰੀ ਓਰੀਜਨਲ ਪਈ ਆ।
30,000 ਦੀ।
ਮਾੜੀ ਮੋਟੀ ਕੀ ਕਹਿਣਾ ਕਿਤੇ ਟੱਚਿੰਗ ਫਚਿੰਗ ਹੋਵੇ, ਪਰ ਜਿੰਨੇ ਹਿਸਾਬ ਨਾਲ ਬਾਈ ਚੱਲੀ ਦੀ ਗਰੰਟੀ ਆ ਸਰਵਿਸ ਰਿਕਾਰਡ ਨਾਲ।
ਹਾਂਜੀ ਹਾਂ। ਚੱਲੀ ਦੀ ਗਾਰੰਟੀ ਹੈ ਜੀ ਆਪਣੀ 28,000। ਉਹ ਤਾਂ ਬੰਦੇ ਨੂੰ ਬਾਈ ਸੈਲਫ ਮਾਰ ਕੇ ਇੰਜਣ ਹੀ ਦੱਸ ਦਿੰਦਾ ਗੱਡੀ ਦਾ।
ਇਹ ਤਾਂ ਹੈ ਵੀਰੇ, ਜਿਹੜੇ ਬੰਦੇ ਨੇ ਪਰਖ ਕਰਨੀ ਹੁੰਦੀ ਆ ਉਹ ਤਾਂ ਉਹਦੀ ਕੱਢ ਲੈਂਦਾ ਹੁੰਦਾ ਹਨਾ, ਪਰ ਗੱਡੀ ਖੜੀ ਹੋਈ ਦੱਸਦੀ ਆ, ਗੱਡੀ ਦਾ ਖੜਾਵਾ ਦੱਸਦਾ ਵੀ ਭਾਈ ਮੈਂ ਚੱਲੀ ਥੋੜੀ ਹੋਈ ਹੋਈ ਆ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ।
ਬਾਕੀ ਬਾਈ ਜਿਹੜੇ ਇਲਾਕੇ ਦੇ ਵਿੱਚ ਆਪਾਂ ਖੜ ਕੇ ਵੀਡੀਓ ਬਣਾ ਰਹੇ ਆ ਨਾ, ਜਿੱਥੇ ਆਪਾਂ ਖੜੇ ਆ, ਇਹ ਬਾਈ ਮੈਂ ਕਹਿਣਾ ਵੀ ਆਹ ਇਲਾਕਾ ਤਾਂ ਵੈਸੇ ਹੀ ਇਮਾਨਦਾਰ ਇਲਾਕਾ ਮੰਨਿਆ ਜਾਂਦਾ ਗਾ। ਬਾਈ ਦੀ ਕਾਰ ਬਾਜ਼ਾਰ ਦਾ ਨਾਂ ਨਿਰਮਾਣ ਕਾਰ ਬਾਜ਼ਾਰ, ਭਟਾਲ ਖੁਰਦ 'ਚ ਇਸ ਟਾਈਮ ਮੌਜੂਦ ਆ।
ਹਾਂਜੀ,
ਬਾਈ ਬਹੁਤ ਹੀ ਵਧੀਆ ਕੰਮ ਕਰਦਾ ਕਾਰਾਂ ਦਾ ਤੇ ਸੋਹਣੀਆਂ ਕਾਰਾਂ ਨੇ ਸਾਰੀਆਂ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ ਬਾਈ ਦਾ ਹੌਸਲਾ ਕਰਕੇ ਹਨਾ, ਇੰਨਾ ਇਨਵੈਸਟਮੈਂਟ ਕਰਕੇ ਇੰਨੇ ਪੈਸਿਆਂ 'ਚ ਇਹ ਕੈਨੇਡਾ ਲੰਘ ਜਾਂਦਾ, ਪਰ ਇਹਨੇ ਆਪਦੇ ਘਰ 'ਚ ਰਹਿ ਕੇ ਕੰਮ ਸ਼ੁਰੂ ਕੀਤਾ ਗਾ। ਸੋ ਬਾਈ ਦਾ ਸਾਥ ਜ਼ਰੂਰ ਦਿਓ, ਤਾਂ ਜੋ ਜਿੱਥੇ ਇਸ ਬਾਈ ਦਾ ਹੌਸਲਾ ਵਧੇ ਕੰਮ ਧੰਦੇ 'ਚ, ਉੱਥੇ ਹੋਰਾਂ ਨੂੰ ਵੀ ਇਹ ਚੇਟਕ ਲੱਗੇ ਵੀ ਯਾਰ ਇੰਡੀਆ 'ਚ ਪੰਜਾਬ 'ਚ ਰਹਿ ਕੇ ਵੀ ਕੈਨੇਡਾ ਜਿੰਨੀ ਕਮਾਈ ਕੀਤੀ ਜਾ ਸਕਦੀ ਹੈ, ਕੈਨੇਡਾ ਨਾਲੋਂ ਵਧੀਆ ਰਹਿਣ ਸਹਿਣ ਕੀਤਾ ਜਾ ਸਕਦਾ ਹੈਗਾ। ਬਾਈ ਧੰਨਵਾਦ ਜਿਹੜਾ ਕੀਮਤੀ ਸਮਾਂ ਦਿੱਤਾ, ਤੇ ਬਹੁਤ ਧੰਨਵਾਦ ਤੁਹਾਡਾ ਜਿਹੜਾ ਇੰਨਾ ਪਿਆਰ ਦਿੰਦੇ ਹੋ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।